wishav warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਆਪਣੇ ਇੱਕ ਭਾਸ਼ਣ ਦੇ ਵਿੱਚ ਚਾਈਨਾ ਦੀ ਆਰਟੀਫਿਸ਼ੀਅਲ ਇੰਟੈਲੀਜੈਂਸ ਵੈਬਸਾਈਟ ਡੀਪਸੀਕ ਬਾਰੇ ਗੱਲਬਾਤ ਕਰਦਿਆਂ ਕਿਹਾ ਹੈ ਕਿ ਅਮਰੀਕਾ ਨੂੰ ਹੁਣ ਚੇਤੰਨ ਹੋਣ ਦੀ ਜ਼ਰੂਰਤ ਹੈ। ਉਹਨਾਂ ਕਿਹਾ ਕਿ ਸਾਨੂੰ ਮੁਕਾਬਲੇ ਦੇ ਲਈ ਲੇਜ਼ਰ ਵਰਗਾ ਫੋਕਸ ਰੱਖਣ ਦੀ ਜ਼ਰੂਰਤ ਹੈ। ਚੀਨ ਦੇ ਵਿੱਚ ਲਾਂਚ ਕੀਤੀ ਗਈ ਡੀਪਸੀਕ ਨੇ ਦੁਨੀਆ ਭਰ ਦੀਆਂ ਸਿਖਰਲੀਆਂ IT ਕੰਪਨੀਆਂ, ਟਰੰਪ ਵਰਗੇ ਸਿਆਸਤਦਾਨ ਅਤੇ ਅਮਰੀਕੀ ਸ਼ੇਅਰ ਬਾਜ਼ਾਰ ਨੂੰ ਵੱਡੇ ਪੱਧਰ ਤੇ ਪ੍ਰਭਾਵਿਤ ਕੀਤਾ ਹੈ। ਜਾਣਕਾਰੀ ਮੁਤਾਬਿਕ ਡੀਪਸੀਕ ਤੋਂ ਲਾਂਚ ਹੋਣ ਤੋਂ ਬਾਅਦ ਸੋਮਵਾਰ ਨੂੰ ਅਮਰੀਕੀ ਸ਼ੇਅਰ ਬਾਜ਼ਾਰ ਦਾ ਮੁੱਖ ਸੂਚਕਾਂਕ ਨੈਸਡੈਕ ਤਿੰਨ ਦਸ਼ਮਲਵ ਸੱਤ ਫੀਸਦ ਤੱਕ ਡਿੱਗ ਪਿਆ। ਇਸ ਦੇ ਡਿੱਗਣ ਦੀ ਵਜ੍ਹਾ ਚਿਪ ਮੈਨੂਫੈਕਚਰਿੰਗ ਕੰਪਨੀ ਐਨਵੀਡੀਆ ਦੇ ਸ਼ੇਅਰ ਦੇ ਵਿੱਚ ਸੋਲਾਂ ਦਸ਼ਮਲਵ ਛਿਆਸੀ ਫੀਸਦ ਗਿਰਾਵਟ ਆਉਣਾ ਸੀ। ਚੀਨੀ ਕੰਪਨੀ ਡੀਪਸੀਕ ਦੇ ਲਾਂਚ ਹੋਣ ਦੇ ਨਾਲ ਅਜਿਹੀ ਗਿਰਾਵਟ ਦੇਖੀ ਗਈ ਹੈ। ਜਾਣਕਾਰੀ ਮੁਤਾਬਕ ਡੀਪਸੀਕ ਦੇ ਲਾਂਚ ਹੋਣ ਦੇ ਨਾਲ ਇੱਕ ਦਿਨ ਦੇ ਵਿੱਚ ਇਕਵੰਜਾ ਲੱਖ ਕਰੋੜ ਰੁਪਏ ਦਾ ਨੁਕਸਾਨ ਅਮਰੀਕੀ ਸ਼ੇਅਰ ਬਾਜ਼ਾਰ ਦੇ ਵਿੱਚ ਹੋਇਆ ਹੈ। A I ਦੇ ਵਿੱਚ ਚੀਨ ਦੀ ਇਸ ਧਾਕੜ ਐਂਟਰੀ ਤੋਂ ਬਾਅਦ ਟੈਕਨੋਲੋਜੀ ਦੇ ਜਗਤ ਦੇ ਵਿੱਚ ਮੋਹਰੀ ਅਮਰੀਕੀ ਕੰਪਨੀ ਅਤੇ ਜਾਪਾਨੀ ਕੰਪਨੀਆਂ ਦੇ ਵਿੱਚ ਖੌਫ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਚੀਨ ਦੀ ਇਸ ਕੰਪਨੀ ਵੱਲੋਂ ਇਹ ਦਾਅਵਾ ਕੀਤਾ ਗਿਆ ਹੈ ਕਿ ਉਸ ਦੀ ਖਾਸ ਤਰੀਕੇ ਦੇ ਨਾਲ ਤਿਆਰ ਕੀਤਾ ਗਿਆ ਮਾਡਲ ਬਾਕੀ ਕੰਪਨੀਆਂ ਦੇ ਮਾਡਲਸ ਨਾਲੋਂ ਵੀਹ ਤੋਂ ਪੰਜਾਹ ਗੁਣਾ ਤੱਕ ਸਸਤਾ ਪੈਂਦਾ ਹੈ। ਆਓ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਆਖਿਰ ਇਹ ਡੀਪਸੀਕ ਹੈ ਕੀ ਅਤੇ ਦੁਨੀਆ ਭਰ ਦੀਆਂ ਸਿਖਰਲੀਆਂ I T ਕੰਪਨੀਆਂ ਇਸ ਤੋਂ ਇੰਨੀ ਘਬਰਾਹਟ ਦੇ ਵਿੱਚ ਕਿਉਂ ਨੇ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਜਿਹੜੀਆਂ ਚਿਪਸ ਨੇ, ਜਿਹੜੀਆਂ ਚਿਪਸ ਦਾ ਇਸਤੇਮਾਲ ਡੀਪਸੀਕ ਜਾਂ ਚੈਟ ਜੀਪੀਟੀ ਵਰਗੀਆਂ ਵੈਬਸਾਈਟ ਨੇ ਜਿਹੜੀਆਂ A I ਤੇ ਆਧਾਰਿਤ ਚੱਲਦੀਆਂ ਨੇ, ਉਹਨਾਂ ਦੇ ਲਈ ਜਿਸ ਤਰ੍ਹਾਂ ਦੀਆਂ ਚਿਪਸ ਦਾ ਇਸਤੇਮਾਲ ਕੀਤਾ ਜਾਂਦਾ ਹੈ, ਇਹਨਾਂ ਚਿਪਸ ਦੀ ਮੈਨੂਫੈਕਚਰਿੰਗ ਦੇ ਉੱਪਰ ਅਮਰੀਕਾ ਅਤੇ ਯੂਰਪ ਦੇ ਕੁਝ ਮੁਲਕਾਂ ਦਾ ਕਬਜ਼ਾ। ਇਹ ਹੁਣ ਤੱਕ ਮੰਨਿਆ ਜਾਂਦਾ ਸੀ ਕਿ ਚੀਨ ਦੇ ਕੋਲ ਅਜਿਹੀ ਜਿਹੜੀ ਇੰਟੀਗ੍ਰੇਟਿਡ ਚਿੱਪਾਂ ਨੇ ਉਸ ਨੂੰ ਬਣਾਉਣ ਦੀ ਵੱਡੇ ਪੱਧਰ ਤੇ ਟੈਕਨੋਲੋਜੀ ਨਹੀਂ ਹੈ, ਪਰ ਇਸ ਵੈਬਸਾਈਟ ਦੀ ਡਿਵੈਲਪਮੈਂਟ ਤੋਂ ਬਾਅਦ ਚੀਨ ਨੇ ਇਸ ਮਿੱਥ ਨੂੰ ਤੋੜ ਦਿੱਤਾ ਹੈ। ਐਨਵੀਡੀਆ ਦੀਆਂ ਸਸਤੀਆਂ ਚਿੱਪਾਂ ਦਾ ਇਸ ਦੇ ਵਿੱਚ ਇਸਤੇਮਾਲ ਕੀਤਾ ਗਿਆ, ਅਜਿਹੀ ਜਾਣਕਾਰੀ ਸਾਹਮਣੇ ਆਈ ਹੈ। ਉਸ ਦੇ ਨਾਲ ਡੀਪਸੀਕ ਜਿਹੜੀ ਹੈ ਚੀਨ ਦੀ ਆਰਟੀਫਿਸ਼ੀਅਲ ਕੰਪਨੀ ਹੈ, ਇਸ ਦੀ ਸ਼ੁਰੂਆਤ ਹੈ ਜਿਹੜੀ ਚੀਨ ਦੇ ਹਾਂਗ ਸ਼ਹਿਰ ਤੋਂ ਕੀਤੀ ਗਈ ਹੈ। ਜੁਲਾਈ ਦੋ ਹਜ਼ਾਰ ਤੇਈ ਦੇ ਵਿੱਚ ਇਸ ਕੰਪਨੀ ਨੂੰ ਲਾਂਚ ਕੀਤਾ ਗਿਆ ਸੀ। ਲਿਆਂਗ ਫੈਨ ਫੈਗ ਨਾਮ ਦੇ ਚਾਲੀ ਸਾਲਾਂ ਦੇ ਸ਼ਖਸ ਤੋਂ ਵੱਲੋਂ ਇਸ ਕੰਪਨੀ ਦੀ ਸ਼ੁਰੂਆਤ ਕੀਤੀ ਗਈ ਸੀ ਤੇ ਹੁਣ ਇਸ ਕੰਪਨੀ ਨੂੰ ਦੁਨੀਆ ਭਰ ਦੇ ਵਿੱਚ ਲਾਂਚ ਕੀਤਾ ਗਿਆ। ਡੀਪਸੀਕ ਦੇ ਫੰਕਸ਼ਨ ਪਹਿਲਾਂ ਤੋਂ ਕੰਮ ਕਰਦੀ ਆ ਰਹੀ A I company ਜਿਸ ਦਾ ਨਾਮ ਚੈਟ ਜੀਪੀਟੀ ਹੈ, ਉਸੇ ਦੇ ਤਰ੍ਹਾਂ ਦੇ ਇਸ ਦੇ ਫੰਕਸ਼ਨ ਨੇ, ਉਸੇ ਤਰ੍ਹਾਂ ਦੀਆਂ ਸੇਵਾਵਾਂ ਇਹ ਦੇ ਰਹੀ ਹੈ। ਕੰਪਨੀ ਜਿਹੜੀ ਲਾਂਚ ਕੀਤੀ ਗਈ ਹੈ ਡੀਪਸੀਕ, ਇਹ ਚੈਟ ਜੀਪੀਟੀ ਅਤੇ ਪਹਿਲਾਂ ਤੋਂ ਲਾਂਚ ਕੀਤੀਆਂ ਗਈਆਂ ਅਮਰੀਕੀ ਕੰਪਨੀਆਂ ਨੂੰ ਤਕੜੀ ਟੱਕਰ ਦੇ ਰਹੀ ਹੈ। ਕਈ ਮਾਮਲਿਆਂ ਦੇ ਵਿੱਚ ਤਾਂ ਪਹਿਲਾਂ ਸਥਾਪਿਤ ਕੀਤੀਆਂ ਗਈਆਂ IT ਕੰਪਨੀਆਂ ਤੋਂ ਬਿਹਤਰ ਪਰਫਾਰਮੈਂਸ ਇਸ ਦੁਆਰਾ ਦਿੱਤੀ ਜਾ ਰਹੀ ਹੈ। ਜਾਣਕਾਰੀ ਮੁਤਾਬਕ ਡੀਪਸੀਕ ਚਰਚਿਤ A I website chat G P T ਦੀ ਤਰ੍ਹਾਂ ਕੰਮ ਕਰਦੀ ਹੈ। ਇਸ ਨੂੰ ਐਨਵੀਡੀਆ ਦੇ ਚਿਪਸੈਟ ਅਤੇ ਹੋਰ ਸਸਤੇ ਚਿਪਸੈਟ ਦੇ ਆਪਸੀ ਸਹਿਯੋਗ ਦੇ ਨਾਲ ਤਿਆਰ ਕੀਤਾ ਗਿਆ, ਜਿਵੇਂ ਕਿ ਚੀਨੀ ਕੰਪਨੀ ਵੱਲੋਂ ਇਹ ਦਾਅਵਾ ਕੀਤਾ ਗਿਆ। ਡੀਪਸੀਕ ਦਾ ਇਸਤੇਮਾਲ ਕਰਨ ਵਾਲੇ ਲੋਕਾਂ ਵੱਲੋਂ ਕਈ ਹੈਰਾਨੀਜਨਕ ਰਿਵਿਊ ਦਿੱਤੇ ਜਾ ਰਹੇ ਨੇ। ਪੁੱਛੇ ਗਏ ਸਵਾਲਾਂ ਦੇ ਜਿਹੜੇ ਜਵਾਬ ਡੀਪਸੀਕ ਨੇ ਬੜੀ ਚਲਾਕੀ ਦੇ ਨਾਲ ਦਿੱਤੇ ਨੇ। ਚੀਨ ਦੀ ਅੰਦਰੂਨੀ ਸਿਆਸਤ ਬਾਰੇ ਜਦੋਂ ਡੀਪਸੀਕ ਤੋਂ ਸਵਾਲ ਪੁੱਛਿਆ ਗਿਆ ਤਾਂ ਇਸ ਨੇ ਬੜੀ ਚਲਾਕੀ ਦੇ ਨਾਲ ਇਸ ਸਵਾਲ ਨੂੰ ਟਾਲ ਦਿੱਤਾ। ਇਸ ਦਾ ਦਾ ਵੱਡਾ ਕਾਰਨ ਇਹ ਹੈ ਕਿ ਚੀਨੀ ਬਾਜ਼ਾਰ ਦੇ ਵਿੱਚ ਤਿਆਰ ਕੀਤੀ ਗਈ ਇਸ A I app ਨੇ ਬਾਜ਼ਾਰ ਦੇ ਮਾਮਲੇ ਦੇ ਵਿੱਚ ਬਾਕੀ ਕਈ ਕੰਪਨੀਆਂ ਨੂੰ ਪਛਾੜ ਕੇ ਇੱਕ ਵੱਡਾ ਮਾਰਕਾ ਵੀ ਮਾਰਿਆ ਹੈ ਅਤੇ ਬੇਹੱਦ ਘੱਟ ਖਰਚੇ ਦੇ ਵਿੱਚ ਇਸ ਨੂੰ ਤਿਆਰ ਕੀਤਾ ਗਿਆ ਹੈ। ਇਸ ਕਾਰਨ ਅਮਰੀਕੀ ਬਾਜ਼ਾਰ ਦੇ ਵਿੱਚ ਇਸ ਦੇ ਲਾਂਚ ਹੋਣ ਤੋਂ ਬਾਅਦ ਖਲਬਲੀ ਮਚ ਗਈ ਹੈ। I T ਕੰਪਨੀਆਂ ਦੇ ਨਾਲ ਜੁੜੇ ਹੋਏ ਜਿਹੜੇ ਸ਼ੇਅਰ ਨੇ ਅਮਰੀਕੀ ਬਾਜ਼ਾਰ ਦੇ ਵਿੱਚ, ਉਹਨਾਂ ਦੇ ਵਿੱਚ ਉਥਲ-ਪੁਥਲ ਮਚੀ ਹੈ। ਕਈ ਕੰਪਨੀਆਂ ਨੂੰ ਵੱਡਾ ਘਾਟਾ ਦੇਖਣ ਨੂੰ ਮਿਲਿਆ। ਇਸ ਨੇ ਬਾਜ਼ਾਰ ਦੇ ਵਿੱਚ ਅਸਥਿਰਤਾ ਅਤੇ ਡਰ ਦਾ ਮਾਹੌਲ ਪੈਦਾ ਕੀਤਾ ਹੈ, ਜਿਸ ਦਾ ਫਾਇਦਾ ਚੀਨੀ ਪਿਛੋਕੜ ਵਾਲੀਆਂ I T ਕੰਪਨੀਆਂ ਨੂੰ ਹੋਇਆ ਹੈ। ਇੱਕੀ ਦਿਨ ਦੇ ਵਿੱਚ ਅਮਰੀਕੀ ਕੰਪਨੀਆਂ ਨੂੰ ਲਗਭਗ ਇਕਵੰਜਾ ਲੱਖ ਕਰੋੜ ਰੁਪਏ ਦਾ ਨੁਕਸਾਨ ਹੋਣ ਦੀ ਗੱਲ ਜਿਹੜੀ ਹੈ ਉਹ ਕਹੀ ਜਾ ਰਹੀ ਹੈ। ਸਭ ਤੋਂ ਵੱਡਾ ਨੁਕਸਾਨ ਐਨਵੀਡੀਆ ਨੂੰ ਦੱਸਿਆ ਜਾ ਰਿਹਾ ਹੈ ਕਿ ਜੋ ਕਿ ਅਮਰੀਕਾ ਦੀ ਇੱਕ ਵੱਡੀ ਚਿਪ ਮੈਨੂਫੈਕਚਰਿੰਗ ਕੰਪਨੀ ਹੈ। ਸਭ ਤੋਂ ਜ਼ਿਆਦਾ ਜਿਹੜੇ ਸ਼ੇਅਰ ਡਾਊਨ ਹੋਏ ਨੇ ਉਹ ਐਨਵੀਡੀਆ ਦੇ ਹੋਏ ਨੇ। ਸੋ ਗੱਲ ਕਰੀਏ ਤਾਂ ਇੱਕ ਦਿਨ ਦੇ ਵਿੱਚ ਜੇਕਰ ਕਿਸੇ ਅਮਰੀਕੀ I T company ਦੇ ਸ਼ੇਅਰ ਇੰਨੇ ਜ਼ਿਆਦਾ ਡਾਊਨ ਹੋਏ ਨੇ ਤਾਂ ਪਹਿਲੀ ਵਾਰੀ ਅਜਿਹਾ ਹੋਇਆ ਕਿ ਚੀਨ ਦੀ ਇੱਕ ਆਰਟੀਫਿਸ਼ੀਅਲ ਇੰਟੈਲੀਜੈਂਸ ਕੰਪਨੀ ਦੇ ਲਾਂਚ ਹੋਣ ਤੋਂ ਬਾਅਦ ਐਡਾ ਵੱਡਾ ਨੁਕਸਾਨ ਅਮਰੀਕਾ ਦੀ ਕਿਸੇ ਇੱਕ I T company ਨੂੰ ਇੱਕ ਦਿਨ ਦੇ ਵਿੱਚ ਹੋਇਆ ਹੋਵੇ, ਤੇ ਸਭ ਤੋਂ ਵੱਡਾ ਨੁਕਸਾਨ ਇਸ ਦੇ ਨਾਲ ਐਨਵੀਡੀਆ ਚਿਪਸੈਟ ਮੈਨੂਫੈਕਚਰਿੰਗ ਕੰਪਨੀ ਨੂੰ ਹੋਇਆ। ਪੂਰੇ I T ਬਾਜ਼ਾਰ ਦੇ ਵਿੱਚ ਚੀਨ ਦੀ ਇਸ A I company ਦੇ ਲਾਂਚ ਹੋਣ ਤੋਂ ਬਾਅਦ ਖਲਬਲੀ ਦਾ ਮਾਹੌਲ ਹੈ।